ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜਿਹੜੇ ਮੈਂ ਟੌਪਿਕ ਤੇ ਗੱਲ ਕਰਨੀ ਹੈ ਨਾ, ਉਹ ਆਪਣੇ ਸਾਰਿਆਂ ਨਾਲ ਬਹੁਤ ਰਿਲੇਟ ਕਰਦਾ। ਜਿਵੇਂ ਕਹਿ ਲਓ ਜਿਨ੍ਹਾਂ ਜਿਨ੍ਹਾਂ ਕੋਲ ਵੀ ਇਹ ਵੀਡੀਓ ਜਾਣੀ ਹੈ, ਉਹ ਸਾਰਿਆਂ ਦੀ ਕਹਿ ਲਓ ਵੀ ਜਿਹੜੇ ਸਪੈਸ਼ਲੀ 35 ਸਾਲ ਤੋਂ 45 ਸਾਲ ਉਮਰ ਹੈ ਜਿਨ੍ਹਾਂ ਦੀ ਅੱਜ ਦੀ ਡੇਟ ਦੇ ਵਿੱਚ, ਜਿਵੇਂ ਮੇਰੀ ਉਮਰ ਦੇ ਆ, ਉਹਨਾਂ ਦੀ ਜ਼ਿੰਦਗੀ ਨਾਲ ਬਹੁਤ ਰਿਲੇਟ ਕਰਦੀ ਹੈ ਇਹ ਚੀਜ਼। ਹੁਣ ਮੈਂ ਕਹੂੰਗਾ ਵੀ ਪਹਿਲਾਂ ਤਾਂ ਵੀਡੀਓ ਅਖੀਰ ਤੱਕ ਦੇਖਿਓ, ਅਖੀਰ ਤੱਕ, ਫਿਰ ਤੁਸੀਂ ਸਿੱਟੇ ਤੇ ਜਾਣਾ ਵੀ ਗੱਲ ਵਾਕਈ ਇਹ ਸਹੀ ਹੈ, ਇਸ ਤਰੀਕੇ ਨਾਲ ਹੋਇਆ ਆਪਣੇ ਸਾਰਿਆਂ ਨਾਲ। ਸੋ ਜਿਹੜੇ 35 ਸਾਲ ਤੋਂ 45 ਸਾਲ ਦੀ ਉਮਰ ਆ, ਉਹ ਆਪਾਂ ਕਹਿ ਸਕਦੇ ਆ ਵੀ 1984 ਤੋਂ ਲੈ ਕੇ 1992 ਨਾ 94 ਤੱਕ ਜਿਨ੍ਹਾਂ ਦੇ ਬਰਥ ਹਨ, ਉਦੋਂ ਜਿਨ੍ਹਾਂ ਦੇ ਉਸ ਟਾਈਮ ਦੇ ਵਿੱਚ ਬਰਥ ਹੋਏ ਆ, ਉਦੋਂ ਤੁਸੀਂ ਨੋਟ ਕਰਿਓ ਵੀ ਆਪਣੇ ਉਦੋਂ ਕੇਬਲ ਨਵੀਂ ਨਵੀਂ ਆਈ ਸੀ ਪੰਜਾਬ ਦੇ ਵਿੱਚ। ਬਾਲੀਵੁੱਡ ਦਾ ਆਪਣੇ ਪੰਜਾਬ ਦੇ ਉੱਪਰ ਬਹੁਤ ਪ੍ਰਭਾਵ ਸੀਗਾ, ਆਪਣੇ ਪੰਜਾਬੀਆਂ ਦੇ ਉੱਪਰ ਸਾਰੇ ਸੀਗਾ, ਆਲ ਓਵਰ ਇੰਡੀਆ ਕਹਿ ਸਕਦੇ ਹਾਂ, ਪਰ ਵੀ ਮੈਂ ਆਪਣੀ ਗੱਲ ਕਰ ਰਿਹਾ। ਉਹ ਪ੍ਰਭਾਵ ਦੇ ਵਿੱਚ ਕੀ ਹੋਇਆ, ਤੁਸੀਂ ਨੋਟ ਕਰੋ ਵੀ ਆਪਾਂ ਉਦੋਂ ਜਦੋਂ ਛੋਟਾ ਆਪਣਾ ਬਚਪਨ ਸੀਗਾ, ਉਦੋਂ ਬੜਾ ਚਿੱਤਰਹਾਰ, ਰੰਗੋਲੀ ਤੇ ਜਾਂ ਹਿੰਦੀ ਮੂਵੀਜ਼ ਤੇ ਜਾਂ ਕਹਿ ਲਓ ਤੁਸੀਂ ਕੋਈ ਚੰਦਰਕਾਂਤਾ ਹੋ ਗਿਆ, ਸ਼ਕਤੀਮਾਨ ਹੋ ਗਿਆ, ਇਹੋ ਜਿਹੀਆਂ ਚੀਜ਼ਾਂ ਚੱਲਦੀਆਂ ਸੀਗੀਆਂ ਉਦੋਂ, ਕਿਉਂਕਿ ਟੀਵੀ ਦੇ ਉੱਪਰ ਜ਼ਿਆਦਾਤਰ ਜਿਹੜੇ ਚੈਨਲ ਪ੍ਰੋਗਰਾਮ ਆਉਂਦੇ ਸੀ ਸਾਰੇ ਦਿੱਲੀ ਜਾਂ ਬੰਬੇ ਤੋਂ ਉੱਧਰੋਂ ਬਣ ਕੇ ਆਉਂਦੇ ਸੀ ਨਾ। ਆਪਣਾ ਇੱਥੋਂ ਦਾ ਮੀਡੀਆ ਉਦੋਂ ਜ਼ਿਆਦਾ ਇੰਨਾ ਐਕਟਿਵ ਨਹੀਂ ਸੀਗਾ। ਸੋ ਆਪਾਂ ਨੂੰ ਦੇਖਣ ਨੂੰ ਜੋ ਚੀਜ਼ਾਂ ਮਿਲਦੀਆਂ ਸੀ, ਉਹ ਚੀਜ਼ਾਂ ਦਾ ਨਾਰਮਲ ਲੋਕਾਂ ਤੇ ਪ੍ਰਭਾਵ ਪੈਣਾ ਉਹ ਸੁਭਾਵਿਕ ਹੀ ਹੈ ਨਾ। ਹੁਣ ਹੋਇਆ ਕੀ ਉਹਦੇ ਨਾਲ? ਉਹਦੇ ਨਾਲ ਉਹ ਇਕੱਲਾ ਪ੍ਰਭਾਵ ਬੱਚਿਆਂ ਤੇ ਨਹੀਂ ਪਿਆ, ਉਹ ਪ੍ਰਭਾਵ ਨਾਲ ਦੀ ਨਾਲ ਆਪਣੇ ਪੇਰੈਂਟਸ ਤੇ ਵੀ ਪਿਆ। ਹੁਣ ਉਹਨਾਂ ਟਾਈਮਾਂ ਦੇ ਵਿੱਚ ਦੇਖੋ ਤੁਸੀਂ, ਜਿਹੜੇ ਪੇਰੈਂਟਸ ਨੇ ਆਪਦੇ ਮੋਸਟਲੀ ਬੱਚਿਆਂ ਦੇ ਕੇਸ ਨਹੀਂ ਰੱਖੇ। ਮੈਂ ਖੁਦ ਦੀ ਗੱਲ ਕਰ ਲਾਂ, ਮੇਰੇ ਜਿਵੇਂ ਹੁਣ ਬਚਪਨ ਤੋਂ ਕੇਸ ਨਹੀਂ ਹੈਗੇ। ਮੇਰੇ ਨਾਲ ਦਾ ਜਿੰਨਾ ਫਰੈਂਡ ਸਰਕਲ ਆ, ਤੁਸੀਂ ਆਪਦੇ ਫਰੈਂਡ ਸਰਕਲ ਦੇ ਵਿੱਚ ਨਿਗਾਹ ਮਾਰੋ, ਮੋਸਟਲੀ ਮੋਨੇ ਆ। ਉਸ ਟਾਈਮ ਦੇ ਮੈਂ ਗੱਲ ਕਰ ਰਿਹਾ ਸਪੈਸ਼ਲੀ। ਜਦ ਕਿ ਉਦੋਂ ਪਹਿਲਾਂ ਤੁਸੀਂ ਦੇਖੋ ਵੀ 1984 ਹੋ ਕੇ ਹਟਿਆ ਸੀਗਾ ਹਨਾ ਬਲੂ ਸਟਾਰ, ਤੇ ਜਦ ਕਿ ਇਹ ਚੀਜ਼ ਵਧਣੀ ਚਾਹੀਦੀ ਸੀ, ਪਰ ਉਲਟਾ ਹੋਇਆ। ਆਪਣੇ ਕੇਸ ਉਹਨਾਂ ਟਾਈਮਾਂ ਦੇ ਵਿੱਚ ਜਿਹੜੇ ਆ, ਜਿਨ੍ਹਾਂ ਦਾ ਬਰਥ ਆ, ਉਹਨਾਂ ਦੇ ਕੇਸ ਘੱਟ ਰੱਖੇ ਹੋਏ ਆ। ਹੁਣ ਮੈਨੂੰ ਜਿੱਥੋਂ ਤੱਕ ਲੱਗਦਾ ਵੀ ਉਸ ਚੀਜ਼ ਦਾ ਪ੍ਰਭਾਵ ਪਿਆ ਆਪਣੇ ਪੇਰੈਂਟਸ ਤੇ ਵੀ। ਉਹਨਾਂ ਨੇ ਆਪ ਉਹ ਹੀਰੋਜ਼ ਨੂੰ ਦੇਖ ਕੇ, ਬਾਲੀਵੁੱਡ ਦਿਆਂ ਨੂੰ ਕਹਿ ਲਓ ਵੀ ਤੁਸੀਂ ਇੱਕ ਤਾਂ ਕੇਸ ਨਹੀਂ ਰੱਖੇ ਬੱਚਿਆਂ ਦੇ, ਦੂਸਰਾ ਜਿਹੜੇ ਨਾਮ ਆ, ਜਿਹੜੇ ਜਿਵੇਂ ਨਿਕਨੇਮ ਦਾ ਆਪਾਂ ਗੱਲ ਕਰ ਲੈਂਦੇ ਆ ਵੀ ਜਿਵੇਂ ਮੋਸਟਲੀ ਹਰੇਕ ਬੰਦੇ ਦਾ ਨਿਕਨੇਮ ਹੁੰਦਾ ਸੀ ਉਹਨਾਂ ਟਾਈਮਾਂ ਦੇ ਵਿੱਚ, ਤੇ ਉਹ ਨਿਕਨੇਮ ਵੀ ਉਹਨਾਂ ਤੋਂ ਪ੍ਰਭਾਵਿਤ ਸੀਗੇ ਬਾਲੀਵੁੱਡ ਤੋਂ। ਜਿਵੇਂ ਕਹਿ ਲਓ ਵੀ ਰਿੰਕੂ ਹਨਾ, ਸ਼ੈਂਟੀ, ਬੰਟੀ, ਟੀਨੂ, ਹੈਪੀ, ਸ਼ੈਂਪੀ, ਮਤਲਬ ਕਿ ਉਹੋ ਜਿਹੇ ਨਾਮ ਜਿਨ੍ਹਾਂ ਦਾ ਕੋਈ ਕਹਿ ਲਓ ਵੀ ਨਾ ਤਾਂ ਉਹਨਾਂ ਦਾ ਕੋਈ ਆਪਾਂ ਕਹਿ ਸਕਦੇ ਹਾਂ ਵੀ ਅਰਥ ਨਿਕਲਦਾ ਤੇ ਨਾ ਹੀ ਉਹਨਾਂ ਸ਼ਬਦ ਨਾਮਾਂ ਦਾ ਕੋਈ ਪ੍ਰਭਾਵ ਹੈ।
ਹੁਣ ਇਹਨਾਂ ਚੀਜ਼ਾਂ ਨਾਲ ਹੁੰਦਾ ਕੀ ਹੈ? ਦੇਖੋ, ਜਦੋਂ ਵੀ ਆਪਾਂ ਕਿਤੇ ਜਾਂਦੇ ਹਾਂ, ਉੱਥੇ ਆਪਣਾ ਨਾਮ ਵੀ ਆਪਣੇ ਤੋਂ ਪਹਿਲਾਂ ਜਾਂਦਾ। ਮੰਨ ਕੇ ਚੱਲੋ ਕੋਈ ਬੰਦਿਆਂ 'ਚ ਬੈਠੇ ਹਾਂ ਆਪਾਂ ਤੇ ਆਪਾਂ ਕਹਿ ਦਈਏ ਵੀ, ਮੈਂ ਪਹਿਲੀ ਗੱਲ ਤਾਂ ਗੁੱਸਾ ਨਾ ਕਰੇ ਜੇ ਕਿਸੇ ਦਾ ਨਾਮ ਰਿਲੇਟ ਕਰਦਾ, ਕਿਉਂਕਿ ਮੈਂ ਆਪਦੇ ਖੁਦ ਦੇ ਨਾਮ ਦੀ ਗੱਲ ਕੀਤੀ, ਮੇਰੇ ਨੂੰ ਜਿਵੇਂ ਪਹਿਲਾਂ ਹੈਪੀ ਕਹਿੰਦੇ ਆ ਨਾ ਉੱਥੇ। ਤੇ ਉਹ ਜਦੋਂ ਆਪਾਂ ਕਹਿ ਦਈਏ ਵੀ ਮੰਨ ਕੇ ਚੱਲੋ ਟੀਨੂ ਆ ਰਿਹਾ ਜਾਂ ਸ਼ੈਂਪੀ ਆ ਰਿਹਾ ਹਨਾ, ਜਾਂ ਕੋਈ ਬੰਟੀ ਆ ਰਿਹਾ, ਉਹ ਤੁਸੀਂ ਦੇਖੋ ਇਮੇਜਿਨ ਕਰਕੇ ਵੀ ਉਸ ਚੀਜ਼ ਦਾ ਪ੍ਰਭਾਵ ਨਹੀਂ ਪੈਂਦਾ। ਉਹ ਅਗਲਾ ਪਹਿਲਾਂ ਵਾਲੇ ਉਹਦੇ ਇਮੇਜ ਬਣ ਜਾਂਦੀ ਹੈ ਦਿਮਾਗ ਦੇ ਵਿੱਚ ਬੰਦੇ ਦੇ ਵੀ ਕੋਈ ਠੀਕ ਆ, ਕੋਈ ਉਦਾਂ ਹੀ ਹੋਣਾ ਬੰਦਾ ਹਨਾ, ਕੋਈ ਮਤਲਬ ਕਿ ਉਸ ਚੀਜ਼ ਦਾ ਦੂਜੇ ਬੰਦੇ ਤੇ ਇੰਪੈਕਟ ਘੱਟ ਪੈਂਦਾ। ਹੁਣ ਉਹੀ ਕੋਈ ਨਾਮ ਇਹੋ ਜਿਹਾ ਹੋਵੇ ਵੀ ਜਿੱਥੇ ਤੁਸੀਂ ਕਹੋ ਵੀ ਓਕੇ ਜੋਰਾਵਰ ਸਿੰਘ ਢਿੱਲੋਂ ਜੀ ਢਿੱਲੋਂ ਆ ਰਿਹਾ, ਜਾਂ ਕਹਿ ਲਓ ਜੈਵੀਰ ਸਿੰਘ ਸਿੱਧੂ ਆ ਰਿਹਾ, ਜਾਂ ਕਹਿ ਲਈਏ ਆਪਾਂ ਆਦੇਸ਼ ਪ੍ਰਤਾਪ ਸਿੰਘ ਕੋਈ ਆ ਰਿਹਾ, ਉਸ ਚੀਜ਼ ਦਾ ਪ੍ਰਭਾਵ ਵੱਧ ਜਾਂਦਾ। ਕਹਿਣ ਦਾ ਮੇਰਾ ਮਤਲਬ ਇਹ ਹੈ ਵੀ ਉਹ ਜਿਹੜੇ ਨਾਮ ਰੱਖੇ ਗਏ ਨਾ, ਉਹਨਾਂ ਨੇ ਕਹਿ ਲਓ ਵੀ ਉਹਦਾ ਜਿਹੜਾ ਫਿਊਚਰ ਹੁੰਦਾ, ਜਿਹੜੀ ਬਾਅਦ ਦੇ ਵਿੱਚ ਰਿਜ਼ਲਟ ਆਉਣੇ ਹੁੰਦੇ ਆ, ਉਹ ਆਪਾਂ ਉਦੋਂ ਸੋਚਦੇ ਨਹੀਂ ਹੈਗੇ ਬੱਚੇ ਦਾ ਨਾਮ ਰੱਖਣ ਵੇਲੇ। ਹੁਣ ਇਹ ਗੱਲਾਂ ਮੈਨੂੰ ਇਹ ਲੱਗਣ ਲੱਗੀਆਂ ਵੀ ਉਦੋਂ ਜ਼ਿੰਮੇਵਾਰੀ ਬਣਦੀ ਹੁੰਦੀ ਹੈ ਪੇਰੈਂਟਸ ਦੀ। ਹੁਣ ਜਿਵੇਂ ਮੈਂ ਖੁਦ ਹਾਂ, ਹੁਣ ਮੇਰੇ ਘਰੇ ਮੰਨ ਕੇ ਚੱਲੋ ਬਰਥ ਹੋਇਆ ਜਿਹੜੇ ਬੱਚੇ ਦਾ ਹਨਾ, ਉਹਨੂੰ ਕੁਝ ਨਹੀਂ ਪਤਾ ਮੋਨਾ ਕੀ ਹੁੰਦਾ, ਜੂੜਾ ਕੇਸ ਰੱਖਣਾ ਕੀ ਹੁੰਦਾ, ਜੂੜਾ ਕੀ ਹੁੰਦਾ ਹਨਾ। ਜੇ ਮੈਂ ਮੰਨ ਕੇ ਚੱਲੋ ਉਹਦੇ ਕੇਸ ਰੱਖਦਾ, ਇਹਦਾ ਮਤਲਬ ਮੈਂ ਆਪਦੀ ਡਿਊਟੀ ਪੂਰੀ ਕੀਤੀ ਵੀ ਮੈਂ ਉਹਦੇ ਬੱਚੇ ਦੇ ਕੇਸ ਰੱਖੇ। ਉਦੋਂ ਅੱਗੇ ਉਹਨੇ ਰੱਖਣੇ ਨਾ ਰੱਖਣੇ ਵੱਡੇ ਹੋ ਕੇ, ਉਹ ਦੇਖੋ ਆਪਣੇ ਹੱਥ 'ਚ ਨਹੀਂ ਹੈਗਾ ਨਾ। ਆਪਾਂ ਸਿਰਫ ਜਿਵੇਂ ਕਹਿ ਸਕਦੇ ਹਾਂ ਵੀ ਆਪਾਂ ਬੀਜ ਲਾ ਰਹੇ ਹਾਂ, ਉਦੋਂ ਬਾਅਦ ਉਹ ਫੇਰ ਹੀ ਦਰਖਤ ਬਣਨਾ। ਹੁਣ ਉਹ ਆਪਣਾ ਫਰਜ਼ ਆ ਪਹਿਲੀ ਵਾਰੀ ਵੀ ਆਪਾਂ ਉਹਦੇ ਕੇਸ ਰੱਖੀਏ। ਐਟਲੀਸਟ ਜਿਹੜਾ ਬੱਚਾ ਜਿਹੜੇ ਵੀ ਧਰਮ ਦੇ ਵਿੱਚ ਪੈਦਾ ਹੁੰਦਾ, ਕੋਈ ਹਿੰਦੂਆਂ ਦੇ ਹੁੰਦਾ, ਉਹਦੇ ਹਿਸਾਬ ਨਾਲ ਉਹਦੀ ਪਰਵਰਿਸ਼ ਹੁੰਦੀ ਹੈ। ਜੇ ਕੋਈ ਆਪਣੇ ਸਿੱਖਾਂ ਦੇ ਘਰ 'ਚ ਜਨਮ ਲੈਂਦਾ ਬੱਚਾ, ਤਾਂ ਆਪਣਾ ਫਰਜ਼ ਪਹਿਲਾਂ ਇਹ ਬਣਦਾ ਵੀ ਆਪਾਂ ਉਹਦੇ ਕੇਸ ਰੱਖੀਏ। ਉਦੋਂ ਬਾਅਦ ਵੱਡੇ ਹੋ ਕੇ ਉਹਨੇ ਰੱਖਣੇ ਨਹੀਂ ਰੱਖਣੇ, ਉਹ ਬਾਅਦ ਦੀ ਗੱਲ ਹੈ। ਜੇ ਆਪਣੇ ਮੰਨ ਕੇ ਚੱਲੋ ਉਦੋਂ ਕੇਸ ਰੱਖੇ ਹੁੰਦੇ, ਤਾਂ ਉਹ ਜਦੋਂ ਬੰਦਾ ਐਟਲੀਸਟ ਕਿਸੇ ਏਜ ਦੇ ਵਿੱਚ ਜਾਂਦਾ ਨਾ, ਮੰਨ ਕੇ ਚੱਲੋ 35-40 ਸਾਲ ਦੀ ਜਦੋਂ ਬੰਦੇ ਦੀ ਉਮਰ ਹੋ ਜਾਂਦੀ ਹੈ, ਉਹਨੂੰ ਰਿਅਲਾਈਜ਼ ਹੁੰਦਾ ਹੈ, ਉਹ ਫਿਰ ਆਪਦੇ ਆਪ ਨੂੰ ਲੱਭਦਾ ਵੀ ਮੇਰੀ ਆਇਡੈਂਟੀਟੀ ਕੀ ਹੈ, ਵੀ ਮੇਰਾ ਪਾਸਟ ਕੀ ਹੈ, ਵੀ ਮਤਲਬ ਕਿ ਉਹ ਕਦੇ ਨਾ ਕਦੇ ਮੁੜ ਕੇ ਜ਼ਰੂਰ ਆਉਂਦਾ। ਮੈਨੂੰ ਇਹ ਜ਼ਰੂਰ ਲੱਗਦਾ ਵੀ ਜੇ ਉਹ ਬੰਦੇ ਦੇ ਬਚਪਨ ਦੇ ਵਿੱਚ ਉਹ ਕੇਸ ਰੱਖੇ ਹੋਣਗੇ, ਤਾਂ ਉਹ ਬੰਦਾ ਕਦੇ ਨਾ ਕਦੇ ਮੁੜ ਕੇ ਦੁਬਾਰਾ ਫੇਰ ਜ਼ਰੂਰ ਕੇਸ ਰੱਖਦਾ। ਜਿਵੇਂ ਇਹਦੇ ਵਿੱਚ ਬੜੀ ਇੱਕ ਸੋਹਣੀ ਐਗਜ਼ਾਮਪਲ ਆਪਣੇ ਕੋਲੇ ਮਹਾਰਾਜਾ ਦਲੀਪ ਸਿੰਘ ਸੀਗੇ। ਉਹਨਾਂ ਦਾ ਜਨਮ ਹੁਣ ਸਿੱਖ ਘਰਾਣੇ 'ਚ ਹੋਇਆ ਨਾ। ਹੁਣ ਉਦੋਂ ਪਹਿਲਾਂ ਉਹਨਾਂ ਦੇ ਬਚਪਨ ਦੇ ਵਿੱਚ ਕੇਸ ਰੱਖੇ ਸੀ। ਉਸ ਤੋਂ ਬਾਅਦ ਚਲੋ ਸਿੱਖ ਰਾਜ ਖਤਮ ਹੋ ਜਾਂਦਾ ਹੈ, ਉਹਨਾਂ ਨੂੰ ਇੰਗਲੈਂਡ ਲੈ ਜਾਂਦੇ ਆ ਨਾ। ਉੱਥੇ ਲਿਜਾ ਕੇ ਉਹਨਾਂ ਦਾ ਆਲਾ ਦੁਆਲਾ ਇਹੋ ਜਿਹਾ ਸੀਗਾ, ਜਾਂ ਕਹਿ ਲਓ ਤੁਸੀਂ ਉਹਨਾਂ ਨੂੰ ਆਪਣਾ ਕ੍ਰਿਸਚੀਅਨਿਟੀ ਵੱਲ, ਉਹਨਾਂ ਵੱਲ ਜ਼ਿਆਦਾ ਦੱਸਿਆ ਗਿਆ, ਹਨਾ, ਤੇ ਉਹਨਾਂ ਨੇ ਉਹ ਧਰਮ ਅਡਾਪਟ ਕਰ ਲਿਆ। ਉਸ ਤੋਂ ਬਾਅਦ ਜਦੋਂ ਫਿਰ ਉਹ ਜਵਾਨੀ ਤੋਂ ਬਾਅਦ ਉਹਨਾਂ ਨੂੰ ਫਿਰ ਰਿਅਲਾਈਜ਼ ਹੁੰਦਾ, ਜਦੋਂ ਆਪਦੇ ਆਪ ਨੂੰ ਬੰਦੇ ਨੂੰ ਲੱਗਦਾ ਵੀ ਮੈਂ ਦੂਜਿਆਂ ਤੋਂ ਅਲੱਗ ਕਿਉਂ ਹਾਂ, ਤੇ ਉਹ ਫਿਰ ਬੰਦਾ ਆਪਦੇ ਆਪ ਨੂੰ ਲੱਭਦਾ ਵੀ ਓਕੇ ਠੀਕ ਹੈ ਵੀ ਮੈਂ ਉਹਨਾਂ ਨੂੰ ਫਿਰ ਪਤਾ ਲੱਗਿਆ ਵੀ ਓਕੇ ਮੇਰੇ ਮਗਰ ਤਾਂ ਬਹੁਤ ਵੱਡਾ ਇੱਕ ਰਾਜ ਖੜਾ ਹੈਗਾ, ਸਿੱਖ ਰਾਜ ਖੜਾ, ਹਨਾ। ਉਹਨਾਂ ਨੇ ਫਿਰ ਦੇਖ ਲਓ ਉਹ ਚੀਜ਼ ਉਹਨਾਂ ਨੂੰ ਅੰਦਰੋਂ ਅੰਦਰ ਤੜਪ ਪੈਦਾ ਹੋ ਗਈ ਤੇ ਉਹਨਾਂ ਨੇ ਦੁਬਾਰਾ ਫਿਰ ਅਖੀਰ ਤੇ ਆ ਕੇ ਸਿੱਖ ਧਰਮ 'ਚ ਵਾਪਸ ਆਏ, ਹਨਾ। ਦੁਬਾਰਾ ਫਿਰ ਅੰਮ੍ਰਿਤ ਛਕਿਆ, ਸਾਰਾ ਕੁਝ ਹੋਇਆ। ਫਿਰ ਉਹਨਾਂ ਨੇ ਆਪਦਾ ਰਾਜ ਲੈਣ ਲਈ ਕਿੰਨਾ ਤੜਪੇ, ਮਤਲਬ ਕਿ ਉਹਨਾਂ ਨੂੰ ਪਤਾ ਲੱਗਿਆ ਵੀ ਮੈਂ ਕੌਣ ਆ। ਸੋ ਇਹ ਚੀਜ਼ਾਂ ਬਹੁਤ ਇੰਪੈਕਟ ਕਰਦੀਆਂ ਜਦੋਂ ਇਹ ਚੀਜ਼ਾਂ ਦੇ ਰਿਜ਼ਲਟ ਬਾਅਦ ਚ ਆਉਂਦੇ ਆ। ਆਪਣਾ ਅੱਜ ਦਾ ਫਰਜ਼ ਇਹ ਹੈ ਵੀ ਆਪਾਂ ਆਪਦੇ ਬੱਚੇ ਦੇ ਕੇਸ ਰੱਖੀਏ। ਕੱਲ੍ਹ ਨੂੰ ਫਿਊਚਰ ਕਿਸੇ ਨੇ ਨਹੀਂ ਦੇਖਿਆ, ਪਰ ਐਟਲੀਸਟ ਤੁਹਾਨੂੰ ਨਹੀਂ ਇਹ ਚੀਜ਼ ਦਾ ਰਿਗਰੈਟ ਹੋਊਗਾ ਵੀ ਮੈਂ ਕੋਈ ਗਲਤੀ ਕੀਤੀ ਹੈ। ਤੁਹਾਨੂੰ ਲੱਗੂਗਾ ਵੀ ਹਾਂ ਵੀ ਮੈਂ ਆਪਦਾ ਫਰਜ਼ ਪੂਰਾ ਕੀਤਾ, ਹਨਾ। ਹੁਣ ਇਹਦੇ ਵਿੱਚ ਇੱਕ ਇਹ ਹੈ ਵੀ ਜਿਹੜੇ ਨਾਮ ਰੱਖਣੇ ਆ, ਨਾਮ ਅੱਜ ਦੀ ਡੇਟ 'ਚ ਉਹ ਤੁਹਾਡੇ ਕੋਲੇ ਆ। ਤੁਸੀਂ ਤੁਹਾਡੇ ਘਰ 'ਚ ਕਿਸੇ ਬੱਚੇ ਦਾ ਜਨਮ ਹੁੰਦਾ, ਬਹੁਤ ਸੋਚ ਵਿਚਾਰ ਕਰਕੇ ਪੂਰਾ ਉਸ ਚੀਜ਼ ਦੇ ਉੱਪਰ ਦੇਖ ਕੇ ਵੀ ਠੀਕ ਹੈ, ਇਹਨੇ ਵੱਡੇ ਵੀ ਹੋਣਾ ਹੈ, ਇਹਨੇ ਕੱਲ੍ਹ ਨੂੰ ਸਮਾਜ 'ਚ ਜਾਣਾ ਹੈ, ਇਹਨੇ ਸਾਡੀ ਫੈਮਿਲੀ ਦਾ ਨਾਮ ਵੀ ਅੱਗੇ ਲੈ ਕੇ ਜਾਣਾ ਹੈ। ਸੋ ਸਾਰੀਆਂ ਚੀਜ਼ਾਂ ਨੋਟ ਕਰਕੇ ਫਿਰ ਆਪਾਂ ਨੂੰ ਨਾਮ ਡਿਸਾਈਡ ਕਰਨੇ ਚਾਹੀਦੇ ਆ। ਜਿਵੇਂ ਇਹ ਟ੍ਰੈਂਡ ਜਿਹਾ ਹੁੰਦਾ ਪਹਿਲਾਂ, ਜਿਵੇਂ ਇਹਨਾਂ ਨਾਮਾਂ ਦਾ ਜਿਹਨਾਂ ਦਾ ਆਪਾਂ ਪਹਿਲਾਂ ਜ਼ਿਕਰ ਕੀਤਾ, ਉਹਨਾਂ ਦਾ ਟ੍ਰੈਂਡ ਚੱਲਿਆ, ਫਿਰ ਵਿੱਚ ਦੀ ਇੱਕ ਚੱਲਿਆ ਵੀ ਬੜੇ ਔਖੇ ਔਖੇ ਨਾਮ ਲੋਕ ਰੱਖਣ ਲੱਗੇ, ਹਨਾ। ਤੇ ਪਰ ਜਿਹੜੀ ਚੀਜ਼ ਤੁਹਾਨੂੰ ਸੂਟ ਕਰਦੀ ਹੈ ਤੁਹਾਡੀ ਬੈਕਗ੍ਰਾਉਂਡ ਨੂੰ, ਮੈਨੂੰ ਜਿੱਥੋਂ ਤੱਕ ਲੱਗਦਾ ਕੋਈ ਨਾਮ, ਸੌਰੀ, ਨਾਮ ਬੱਚੇ ਦੇ ਉਹੋ ਜਿਹੇ ਹੋਣੇ ਚਾਹੀਦੇ ਆ ਜਿਹੜੇ ਜਿੱਥੋਂ ਪਤਾ ਲੱਗੇ ਵੀ ਓਕੇ ਠੀਕ ਹੈ, ਇਹ ਬੰਦਾ ਫਲਾਨੀ ਥਾਂ ਤੋਂ ਆਇਆ। ਹੁਣ ਇਹਦੇ ਵਿੱਚ ਦੇਖੋ, ਆਪਾਂ ਮੰਨ ਲਓ ਕਿਸੇ ਆਫਿਸ ਦੇ ਵਿੱਚ ਜਾਂਦੇ ਆ ਜਾਂ ਕਿਤੇ ਵੀ ਜਾਂਦੇ ਆ ਜਿੱਥੇ ਆਪਾਂ ਨਾ ਕੋਈ ਲੱਗੀ ਹੈ ਲਿਸਟ ਵੀ ਉੱਥੇ ਕੌਣ-ਕੌਣ ਬੰਦੇ ਕੰਮ ਕਰ ਰਹੇ ਆ, ਆਪਾਂ ਨੂੰ ਕੋਈ ਮਾੜਾ ਜਿਹਾ ਵੀ ਨਾਮ ਆਪਣੇ ਨਾਲ ਦਾ ਮੈਚ ਕਰਦਾ ਮਿਲ ਜੇ ਤੇ ਆਪਾਂ ਨੂੰ ਹੌਸਲਾ ਹੋ ਜਾਂਦਾ ਵੀ ਓਕੇ ਠੀਕ ਆ, ਆਪਣਾ ਬੰਦਾ ਇੱਥੇ ਹੈਗਾ। ਹੁਣ ਉਹੀ ਤੁਸੀਂ ਉੱਥੇ ਜਾਂਦੇ ਆ, ਉੱਥੇ ਨਾਮ ਇਹੋ ਜਿਹੇ ਲੱਗੇ ਹੋਏ ਆ, ਤੁਹਾਨੂੰ ਲੱਗ ਨਹੀਂ ਰਿਹਾ ਵੀ ਓਕੇ ਆਪਣਾ ਬੰਦਾ ਕੋਈ ਇਹਦੇ ਚ ਹੈਗਾ, ਬਟ ਉਹ ਕਿਉਂਕਿ ਹੋ ਸਕਦਾ ਉੱਥੇ ਬੰਦਾ ਪੰਜਾਬੀ ਹੋਵੇ ਪਰ ਉਹਦੇ ਨਾਮ ਤੋਂ ਨਹੀਂ ਤੁਸੀਂ ਜੱਜ ਕਰ ਸਕਦੇ, ਹਨਾ। ਸੋ ਇਹ ਚੀਜ਼ਾਂ ਬਹੁਤ ਮੈਟਰ ਕਰਦੀਆਂ। ਹੁਣ ਜਿਹੜੀ ਮੈਂ ਮੇਨ ਅੱਜ ਵੀਡੀਓ ਇਹ ਬਣਾਉਣੀ ਸੀਗੀ, ਮੈਂ ਤੁਹਾਨੂੰ ਕਿਹਾ ਵੀ ਸੰਡੇ ਨੂੰ ਵੀਡੀਓ ਆਉਣੀ ਆ ਆਪਣਾ, ਉਹਦਾ ਪਰਪਸ ਇਹ ਸੀਗਾ ਵੀ ਦੇਖੋ ਸ਼ਹੀਦੀ, ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਹਨ। ਮੈਂ ਚਾਹੁੰਦਾ ਵੀ ਜੇ ਇਹ ਵੀਡੀਓ ਜਿੱਥੋਂ ਤੱਕ ਵੀ ਜਾਊਗੀ, ਜਿਹੜੇ ਜਿਹੜੇ ਲੋਕਾਂ ਤੱਕ ਵੀ ਇਹ ਵੀਡੀਓ ਜਾਂਦੀ ਹੈ, ਮੈਂ ਕਹਿੰਦਾ ਵੀ ਜੇ ਉਹਨਾਂ ਦੇ ਵਿੱਚੋਂ ਇੱਕ ਵੀ ਕਿਸੇ ਪਰਿਵਾਰ ਨੇ ਆਪਦੇ ਬੱਚੇ ਦੇ ਕੇਸ ਰੱਖ ਲਏ ਤਾਂ ਮੈਂ ਸਮਝੂੰਗਾ ਵੀ ਮੇਰਾ ਵੀਡੀਓ ਬਣਾਉਣ ਦਾ ਮਕਸਦ ਪੂਰਾ ਹੋ ਗਿਆ। ਸੋ ਜ਼ਰੂਰ ਦੇਖੋ, ਜਿਹੜੀ ਵੀ ਤੁਸੀਂ ਚੀਜ਼ ਦੇਖਦੇ ਆ ਉਹਦਾ ਪ੍ਰਭਾਵ ਤਾਂ ਜ਼ਰੂਰ ਪੈਂਦਾ। ਸੋ ਇਹ ਚੀਜ਼ ਆ ਵੀ ਜੇ ਕੋਈ ਮੇਰੀ ਵੀਡੀਓ ਦੇਖ ਕੇ ਕੇਸ ਰੱਖੂ ਤਾਂ ਮੈਨੂੰ ਬੜੀ ਖੁਸ਼ੀ ਹੋਊਗੀ। ਮੈਂ ਕਹੂੰਗਾ ਵੀ ਹਾਂ ਬਈ, ਆਪਣਾ ਮੇਨ ਇਸ ਚੈਨਲ ਦੇ ਉੱਪਰ ਵੀਡੀਓਜ਼ ਬਣਾਉਣ ਦਾ ਮਤਲਬ ਹੀ ਇਹ ਆ ਵੀ ਆਪਾਂ ਉਹਨਾਂ ਮੁੱਦਿਆਂ ਤੇ ਗੱਲ ਕਰੀਏ ਜਿਹੜੇ ਆਪਾਂ ਨੂੰ ਲੱਗਦਾ ਵੀ ਗੱਲ ਕਰਨੀ ਚਾਹੀਦੀ ਹੈ ਲੋਕਾਂ ਨਾਲ, ਹਨਾ। ਸੋ ਇਹ ਵੀਡੀਓ ਦੇ ਵਿੱਚ ਮੈਂ ਮੇਨ ਇਹੀ ਗੱਲ ਕਰਨੀ ਸੀਗੀ ਵੀ ਪ੍ਰਭਾਵ ਪੈਂਦਾ ਹਰੇਕ ਚੀਜ਼ ਦਾ, ਤੁਹਾਡੇ ਪਰਸਨੈਲਿਟੀ ਦਾ, ਤੁਹਾਡੇ ਨਾਮ ਦਾ। ਸੋ ਇਸ ਚੀਜ਼ ਨੂੰ ਆਪਾਂ ਲਾਈਟਲੀ ਨਾ ਲਈਏ ਤੇ ਜੇ ਕਿਸੇ ਕੋਈ ਰੱਖੂਗਾ ਤਾਂ ਪਲੀਜ਼ ਮੇਰੇ ਨਾਲ ਸ਼ੇਅਰ ਜ਼ਰੂਰ ਕਰਿਓ ਇਹ ਚੀਜ਼, ਤਾਂ ਫਿਰ ਆਪਾਂ ਉਸ ਤੋਂ ਬਾਅਦ ਸਾਰਿਆਂ ਦੇ ਸਾਹਮਣੇ ਲੈ ਕੇ ਆਵਾਂਗੇ ਵੀ ਹਾਂ ਦੇਖੋ ਆਹ ਪਰਿਵਾਰ ਨੇ ਕਿਸੇ ਨੇ ਆਪਦੇ ਬੱਚੇ ਦੇ ਕੇਸ ਰੱਖਿਆ ਨਾ। ਤੇ ਵੀਡੀਓ ਚੰਗੀ ਲੱਗੂ ਤਾਂ ਸ਼ੇਅਰ ਕਰ ਦਿਓ। ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਬੜੀਆਂ ਵੀਡੀਓਜ਼ ਲੈ ਕੇ ਆਪਾਂ ਆ ਰਹੇ ਹਾਂ। Thank you very much ਜੀ, ਧੰਨਵਾਦ ਸਾਰਿਆਂ ਦਾ।